ਪਾਠ 14, ਸਾਂਝਾ ਦਰਖਤ। ਇਹ ਇੱਕ ਦਰਖਤ ਹੈ। ਜਿਸ ਘਰ ਵਿੱਚ ਸਿਮਰਤ ਰਹਿੰਦਾ ਹੈ, ਇਹ ਦਰਖਤ ਉੱਥੇ ਘਰ ਦੇ ਬਾਹਰ ਲੱਗਿਆ ਹੋਇਆ ਹੈ। ਇਹ ਸਿਰਫ ਇੱਕ ਦਰਖਤ ਨਹੀਂ, ਸਗੋਂ ਇੱਕ ਪੂਰਾ ਸ਼ਹਿਰ ਹੈ। ਭਲਾ ਦਰਖਤ ਇੱਕ ਸ਼ਹਿਰ ਕਿਵੇਂ ਹੋ ਸਕਦਾ ਹੈ? ਸਿਮਰਤ ਨੇ ਆਪਣੇ ਪਾਪਾ ਤੋਂ ਪੁੱਛਿਆ। ਪਾਪਾ ਨੇ ਸਿਮਰਤ ਨੂੰ ਦਿਖਾਇਆ। ਦੇਖ, ਇਸ ਦਰਖਤ ਉੱਪਰ ਕਿੰਨੇ ਪੰਛੀ ਰਹਿੰਦੇ ਹਨ। ਸਿਮਰਤ ਦੇਖਣ ਲੱਗਿਆ। ਉਸਨੇ ਦੇਖਿਆ ਕਿ ਦਰਖਤ ਉੱਪਰ ਚਿੜੀਆਂ, ਕਾਂ, ਕਬੂਤਰ, ਘੁੱਗੀਆਂ ਆ ਕੇ ਬੈਠਦੇ ਸਨ। ਤਾਂ ਕੀ ਇਹ ਸਾਰੇ ਇੱਥੇ ਰਹਿੰਦੇ ਹਨ? ਉਸਨੇ ਪੁੱਛਿਆ। ਹਾਂ, ਸਾਰੇ ਨਹੀਂ, ਕਈ ਪੰਛੀ ਸਿਰਫ ਦਿਨ ਵੇਲੇ ਆਉਂਦੇ ਹਨ। ਫਿਰ ਰਾਤ ਨੂੰ ਉਹ ਕਿੱਥੇ ਚਲੇ ਜਾਂਦੇ ਹਨ? ਰਾਤ ਨੂੰ ਇਹ ਪੰਛੀ ਆਪੋ ਆਪਣੇ ਆਲ੍ਹਣਿਆਂ ਨੂੰ ਮੁੜ ਜਾਂਦੇ ਹਨ। ਪਰ ਇੱਥੇ ਸੜਕਾਂ ਤੇ ਰਸਤੇ ਕਿੱਥੇ ਹਨ? ਸਿਮਰਤ ਨੇ ਪਾਪਾ ਨੂੰ ਸ਼ਿਕਾਇਤ ਕੀਤੀ। ਪਾਪਾ ਨੇ ਉਸ ਨੂੰ ਕਿੰਨੇ ਸਾਰੇ ਕੀੜੇ ਤੇ ਕੀੜੀਆਂ ਦਿਖਾਈਆਂ, ਜੋ ਦਰਖਤ ਉੱਪਰ ਚੜ੍ਹਦੀਆਂ ਤੇ ਫਿਰ ਹੇਠਾਂ ਉਤਰ ਆਉਂਦੀਆਂ। ਸਾਰੇ ਆਪੋ ਆਪਣੇ ਰਸਤੇ ਰਾਹੀਂ ਆ ਜਾ ਰਹੇ ਸਨ। ਇਹ ਦਰਖਤ ਸਾਰਿਆਂ ਨੂੰ ਰਹਿਣ ਲਈ ਥਾਂ ਦਿੰਦਾ ਹੈ। ਇਸ ਦੇ ਫਲ ਅਤੇ ਫੁੱਲ ਸਾਰਿਆਂ ਲਈ ਸਾਂਝੇ ਹਨ। ਇਸ ਦਰਖਤ ਉੱਪਰ ਕੋਈ ਵੀ ਪੰਛੀ ਆਪਣਾ ਆਲ੍ਹਣਾ ਪਾ ਸਕਦਾ ਹੈ। ਕੁਝ ਦਿਨਾਂ ਬਾਅਦ ਸਿਮਰਤ ਨੇ ਉੱਥੇ ਤੋਤਿਆਂ ਦਾ ਪੂਰਾ ਪਰਿਵਾਰ ਦੇਖਿਆ। ਤੋਤੇ ਸਾਰਾ ਦਿਨ ਉਸ ਦਰਖਤ ਉੱਪਰ ਟੈਂ-ਟੈਂ ਕਰਦੇ ਆਪਣਾ ਰੌਲਾ ਪਾਉਂਦੇ ਰਹਿੰਦੇ। ਕੁਝ ਦਿਨਾਂ ਬਾਅਦ ਉਸਨੇ ਦਰਖਤ ਵਿੱਚੋਂ ਕੂ-ਕੂ ਦੀ ਆਵਾਜ਼ ਸੁਣੀ। ਇਹ ਕੋਇਲ ਦੀ ਆਵਾਜ਼ ਸੀ। ਉਸਤਤ ਨੂੰ ਕੋਇਲ ਦੀ ਆਵਾਜ਼ ਬਹੁਤ ਸੁਰੀਲੀ ਲੱਗਦੀ ਸੀ। ਉਹਨੂੰ ਕੋਇਲ ਬਹੁਤ ਚੰਗੀ ਲੱਗਦੀ ਸੀ। ਉਸਨੇ ਪਾਪਾ ਨੂੰ ਦੱਸਿਆ ਕਿ ਹੁਣ ਸਾਡੇ ਇਸ ਰੁੱਖ ਉੱਪਰ ਇੱਕ ਕੋਇਲ ਵੀ ਆ ਕੇ ਰਹਿਣ ਲੱਗ ਪਈ ਹੈ।